ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਮਿੱਤਰੋ? ਟਾਈਮ ਹੋ ਗਿਆ 6:50 ਮਿੰਟਾਂ ਦਾ। ਅੱਜ ਸਾਰਿਆਂ ਨਾਲੋਂ ਪਹਿਲਾਂ ਉਡਾਵਾਂਗੇ ਆਪਾਂ ਕਬੂਤਰ, ਬਾਅਦ ਚੋਂ ਕਰਾਂਗੇ ਬਾਕੀ ਦੇ ਕੰਮਕਾਰ। ਤੇ 8-10 ਕਬੂਤਰ ਤਾਂ ਆਪਣੇ ਲੱਗੇ ਹੋਏ ਨੇ ਪੱਕੇ ਇਹਨਾਂ 'ਚ, ਤੇ ਬਾਕੀ ਬਈ ਕੱਚੇ ਨੇ ਹਨਾ, ਉਹ ਲੱਗੇ ਨਹੀਂ ਹੋਏ। ਤਾਂ ਆਪਾਂ 5-6 ਕਬੂਤਰ ਅੱਜ ਨਵੇਂ ਉਡਾਉਣੇ ਨੇ। ਤਾਂ ਪਹਿਲਾਂ ਤਾਂ ਇੱਧਰ ਦੇਖ ਲਓ ਬਈ, ਆਹ ਬੈਠੇ ਆਪਣੇ ਸਾਰੇ ਪੱਠੇ ਪੱਠੀਆਂ, ਤੇ ਇਹਨਾਂ ਦੇ ਵਿੱਚ 8-10 ਕਬੂਤਰ ਆਪਣੇ ਉੱਡਦੇ ਆ ਪਹਿਲਾਂ ਤਾਂ, ਉਹ ਤਾਂ ਉਡਾਉਣੇ ਹੀ ਉਡਾਉਣੇ ਨੇ। ਪੰਜ ਨਵੇਂ ਉਡਾਵਾਂਗੇ ਤੇ ਦੇਖਾਂਗੇ ਵਾਪਸ ਮੁੜ ਕੇ ਆਉਂਦੇ ਆ ਜਾਂ ਨਹੀਂ, ਕਿਉਂਕਿ 10 ਕਬੂਤਰਾਂ ਦੇ ਨਾਲ ਉਹਨਾਂ ਨੂੰ ਆਉਣਾ ਚਾਹੀਦਾਗਾ। ਬਾਕੀ ਦੇਖਦੇ ਅੱਜ ਚੈੱਕ ਕਰਕੇ ਹਨਾ। ਆਜੋ ਫਿਰ ਇਹਨਾਂ ਨੂੰ ਕੱਢੀਏ ਬਾਹਰ ਤੇ ਉਡਾਈਏ। ਹਾਂ ਵੀ, ਤਿਆਰ ਹੋ ਝੋਟਿਓ ਸਾਰੇ? ਰੈਡੀ ਹੋ? ਅੱਠ ਕਬੂਤਰ ਕੱਢ ਕੇ ਜਾਲ ਚ ਪਾ ਲਏ ਬਈ, ਤੇ ਦੋ ਆ ਸੀ ਬਈ, ਇਹ ਜਮਾਂ ਨਵੇਂ ਨੇ, ਇਹ ਕਦੇ ਵੀ ਨਹੀਂ ਉੱਡੇ ਆਪਣੇ। ਬਾਕੀ ਪੁਰਾਣੇ ਸਾਰੇ ਪਾ ਲਏ। ਆਹ ਕੱਢ ਲਏ ਬਈ ਦੋ ਨਵੇਂ ਹੋਰ। ਤੇ ਬਈ ਆਹ ਉਤਲਾ ਬੱਚਾ ਹਨਾ, ਇਹ ਤਾਂ ਕਦੇ ਵੀ ਨਹੀਂ ਉੱਡਿਆ ਆਪਣੇ, ਤੇ ਨਾ ਹੀ ਥੱਲੜਾ ਉੱਡਿਆ। ਆਹ ਦੋਨੇ ਵੀ ਨਹੀਂ ਕਦੇ ਉੱਡੇ। ਤਾਂ ਆਜੋ ਫਿਰ ਇਹਨਾਂ ਨੂੰ ਵੀ ਉਡਾਈਏ ਨਾਲ। ਤਾਂ ਬਈ ਟੋਟਲ ਹੋ ਗਏ ਇਹਦੇ ਵਿੱਚ 11 ਕਬੂਤਰ ਬਈ, ਸਾਰੇ ਕੱਢ ਕੇ ਜਾਲ ਚ ਪਾ ਲਏ ਜਿਹੜੇ ਆਪਾਂ ਉਡਾਉਣੇ ਨੇ। ਤੇ ਟੋਟਲ ਕਬੂਤਰ ਹੈਗੇ ਨੇ 11। ਤੇ ਬਈ ਦੋ ਲਾ ਲੀਆਂ ਛਾਤਰੀਆਂ, ਇੱਕ ਲਾ ਲਈ ਇੱਧਰ ਤੇ ਬਈ ਇੱਕ ਲਾ ਲਈ ਇੱਧਰ। ਆ ਨੀਵੀਂ ਕਰਕੇ ਲਾਈ ਆ, ਉਹ ਉੱਚੀ। ਆਜੋ ਫਿਰ ਖੋਲੀਏ ਤੇ ਉਡਾਈਏ। ਸਾਰਿਆਂ ਨਾਲੋਂ ਪਹਿਲਾਂ ਦੇਖਦੇ ਆਂ ਕਿਹੜਾ ਆਊ ਹੱਥ 'ਚ। ਆਜੋ ਵੀ, ਤੇ ਨਾਲੇ ਕਿਹੜਾ ਜ਼ਿਆਦੇ ਉੱਡੂ ਇਹਨਾਂ ਚੋਂ। ਮੈਨੂੰ ਲੱਗਦਾ ਨਵਾਂ ਹੀ ਆ ਗਿਆ ਬਈ। ਹਾਂ, ਨਵਾਂ ਆ ਗਿਆ ਬਈ, ਜਿਹੜਾ ਕਦੇ ਵੀ ਨਹੀਂ ਉਡਾਇਆ। ਸਤਨਾਮ ਵਾਹਿਗੁਰੂ। ਲੈ ਵੀ ਚੱਲ ਆ, ਚੱਲ ਚੱਲ ਚੱਲ। ਇਹ ਕਦੇ ਵੀ ਨਹੀਂ ਉੱਡਿਆ ਬਈ, ਤੇ ਹੋ ਗਿਆ ਗੇੜਿਆਂ ਤੇ। ਆਜੋ ਫਿਰ ਕੱਢੀਏ ਦੂਜੇ, ਫਟਾਫਟ ਆਈ ਚੱਲੋ ਹੁਣ ਹੱਥ 'ਚ। ਚੱਲ ਬਈ, ਚੱਲ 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 ਚੱਲ। ਆ ਗਈ ਗੁੜ ਰੰਗੀ। ਚੱਲ ਵੀ, ਚੱਲ ਚੱਲ ਚੱਲ। ਆ ਗਿਆ ਇੱਕ ਹੋਰ ਨਵਾਂ। ਚੱਲ ਵੀ ਆ, ਚੱਲ ਚੱਲ। ਇਹ ਤਾਂ ਇੱਧਰ ਨੂੰ ਹੀ ਹੋ ਲਿਆ ਸਿੱਧਾ। ਆਜੋ ਵੀ ਕੱਢੀਏ ਅਗਲੇ। 911 ਜੀ, ਆਜੋ। ਚੱਲ ਵੀ 911, ਹੋ ਜਾ ਸਟਾਰਟ। ਚੱਲ ਵੀ, ਆ ਇੱਥੇ ਰੱਖ, ਇੱਥੇ ਰੱਖ। ਚੱਲ ਵੀ ਰੱਤਿਆ, ਚੱਲ ਵੀ। ਤਾਂ ਦੇਖਿਓ ਬਈ ਡਾਰ ਉੱਡਦੀ, ਹਲੇ ਆ ਪਏ ਨੇ ਇੰਨੇ। ਆਜੋ ਵੀ, ਅਗਲਾ ਕਿਹੜਾ ਆਉਂਦਾ? ਲੈ ਵੀ ਤੂੰ ਵੀ ਚੱਲ, ਚੱਲ ਵੀ। ਆਜੋ ਵੀ ਅਗਲਾ 855 ਆ ਗਿਆ ਬਈ, 855। ਚੱਲ ਬਈ। ਆ ਫਿਰਦੇ ਆ ਬਈ 1 2 3 4, ਚਾਰ ਆ ਇਕੱਠੇ ਫਿਰਦੇ ਆ, ਬਾਕੀ ਇੱਧਰ ਉੱਧਰ ਹੋ ਰਹੇ ਨੇ ਗੇੜੇ ਤੇ। ਇੱਕ ਦੋ ਉੱਤੇ ਚੜ੍ਹ ਗਏ ਤਾਂ। ਹਾਂ, ਆ ਗਿਆ ਬਈ ਬਾਦਲ ਵਾਲਾ। ਲੈ ਵੀ ਚੱਲ ਆ ਚੱਲ ਚੱਲ ਚੱਲ। 9 ਕਬੂਤਰ ਉਡਾਤੇ ਬਈ ਤੇ ਰਹਿ ਗਏ 2। ਜਿਹੜੇ ਰਹਿ ਗਏ 2, ਇਹ ਵੀ ਜਮਾ ਨਵੇਂ ਨੇ, ਕਦੇ ਗੇੜਾ ਨਹੀਂ ਪਾਇਆ। ਦੇਖਾਂਗੇ ਮੁੜ ਕੇ ਆਉਂਦੇ ਆ ਕਿ ਨਾ। ਤੇ ਆਜੋ ਫਿਰ ਕੱਢੀਏ ਇਹਨਾਂ ਨੂੰ ਤੇ ਉਡਾਈਏ। ਆ ਜਾ ਵੀ। ਉਹ ਬਸ ਇੰਨੀਆਂ ਛਾਲਾਂ ਨਾ ਮਾਰੋ, ਉੱਤੇ ਜਾ ਕੇ ਮਾਰਿਓ। ਲਓ ਜੀ, ਆ ਗਿਆ 10ਵਾਂ ਕਬੂਤਰ। ਚੱਲ ਵੀ ਚੱਲ ਚੱਲ ਚੱਲ। ਆ ਗਿਆ ਬਈ ਆਪਣਾ ਲਾਸਟ। ਆ ਜਾ ਵੀ, ਪਿਆਰ ਨਾਲ ਆ ਜਾ ਹੱਥ 'ਚ। 11ਵਾਂ ਕਬੂਤਰ ਆ ਗਿਆ ਬਈ, ਜਮਾ ਲਾਸਟ। ਸਾਰਾ ਜਾਲ ਖਾਲੀ ਹੋ ਗਿਆ। ਲੈ ਵੀ ਚੱਲ ਫਿਰ, ਚੱਲ ਵੀ ਚੱਲ ਚੱਲ ਚੱਲ। ਅੱਜ ਬਈ ਟੋਟਲ 20-25 ਕਬੂਤਰ ਉੱਡੀ ਜਾਂਦੇ ਨੇ, 11 ਆਪਣੇ ਉੱਡੀ ਜਾਂਦੇ ਨੇ, ਬਾਕੀ ਆ ਫਿਰਦੇ ਆ ਬਈ ਹਨਾ ਇੱਧਰ ਕਿਸੇ ਦੇ, ਤੇ ਆ ਫਿਰਦੇ ਆ, ਤੇ ਆਪਣੇ ਵਾਲੇ ਉਹ ਚੜੇ ਖੜੇ ਨੇ। ਸਾਰੇ ਕਬੂਤਰ ਉਡਾ ਕੇ ਆਪਾਂ ਆ ਗਏ ਥੱਲੇ ਤੇ ਇੱਧਰ ਬੈਲਾ ਬੰਨਤੀ ਗੇਟ ਦੇ ਨਾਲ। ਤੇ ਆਜੋ ਹੁਣ ਛੱਡਦੇ ਆ ਆਪਾਂ ਸਾਰੇ ਜਾਨਵਰ ਜਿੰਨੇ ਵੀ ਹੈਗੇ ਆ ਸਾਰੇ। ਆਜੋ ਵੀ ਕੇਰਾਂ ਬਾਹਰ ਆਜੋ। ਸ਼ਾਬਾਸ਼। ਦੇਖੋ ਬਈ, ਆਜੋ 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 ਆਜੋ, ਚਲੋ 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 ਚਲੋ। ਉਹ ਟੱਪ ਗਏ ਉਧਰ। ਲੈ ਵੀ ਆਜੋ ਵੱਡਿਓ, ਇਹ ਵਿਚਾਲੇ ਹੁੰਦੇ ਆ ਹੁਣ। ਆਜੋ ਵੀ, ਚਲੋ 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 ਚਲੋ, ਸ਼ਾਬਾਸ਼, ਵੈਰੀ ਗੁੱਡ। ਦੇਖੋ ਬਈ ਕਿੱਡੇ ਕਿੱਡੇ ਹੋ ਗਏ। ਹਾਂ ਵੀ ਡਾਕੂ, ਡਾਕੂ ਐਂਡ ਡਾਕੂ ਦੀ ਫੈਮਿਲੀ। ਡਾਕੂ ਦੇ ਨਾਲ ਲਾ ਰੱਖੀਆਂ ਨੇ 3 ਮੁਰਗੀਆਂ, ਚਿੱਟੀ, ਕਾਲੀ ਤੇ ਲਾਲ। ਆ ਜਾਓ ਵੀ ਤੁਸੀਂ ਵੀ, ਆ ਆ ਆ ਆ, ਆਜੋ ਆਜੋ ਆਜੋ, ਸ਼ਾਬਾਸ਼। ਡਾਕੂ ਵੀ ਆ ਗਿਆ ਬਈ ਤੇ ਨਾਲੇ ਆ ਗਈਆਂ ਇਹਦੀਆਂ ਮੁਰਗੀਆਂ। ਤੇ ਆਹ ਰਹਿ ਗਏ ਬਈ ਕੁਛ ਕੁ। ਇੱਥੇ ਆ ਡਬਲ ਐਫ ਜੀ ਮੁਰਗਾ ਤੇ ਨਾਲ ਚੂਚੇ। ਚੱਲ ਵੀ ਡਬਲ ਐਫ ਜੀ ਮਾਰਸ਼ਲ। ਚਲੋ ਜੀ, ਆ ਚੂਚੇ ਇਹ ਬਾਲੇ ਤੇਜ਼ ਨੇ ਬਈ, ਦੇਖੋ ਇਹਨੂੰ ਆਪਾਂ ਤਾਰ ਦਿੰਨੇ ਆ। ਆ ਇੱਥੇ ਰੱਖ। ਚਲੋ ਆਜੋ ਵੀ, ਤੁਸੀਂ ਵੀ ਆਜੋ ਬਾਹਰ। ਆ ਆ ਆ। ਤੇ ਹੁਣ ਇਹਦੇ ਵਿੱਚ ਨੇ 3 ਖਾਨੇ ਤੇ 3 ਹੀ ਇਹਦੇ ਵਿੱਚ ਜੋੜੀਆਂ ਨੇ। ਸੈਂਟੀਨੇਟ ਇੱਥੋਂ ਅੱਡ ਕਰਤੇ ਆਪਾਂ। ਚਲੋ ਵੀ ਆਜੋ ਬਾਹਰ, ਸ਼ਾਬਾਸ਼। ਚਲੋ ਚਲੋ ਚਲੋ, very good very good very good. ਇਹਨਾਂ ਨੂੰ ਦਾਣੇ ਸਿੱਟ ਚੱਲੀਏ, ਫਿਰ ਆਪਾਂ ਚੱਲਦੇ ਆ ਅੱਗੇ। ਬੈਲਾ ਹਟ ਜਾ। ਆ ਆ ਆ ਆ, ਆਓ ਆਓ ਆਓ, ਆਜੋ ਵੀ, ਭੱਜਿਓ ਸਾਰੇ। ਆਓ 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 ਆਓ, ਖਾਓ ਖਾਓ ਖਾਓ, ਸ਼ਾਬਾਸ਼, ਖਾਓ ਬਈ, ਖਾਓ ਖਾਓ। ਡਾਕੂ ਨਾ, ਐ ਨਹੀਂ ਕਰਨਾ। ਇੱਧਰਲੇ ਸਾਰੇ ਜਾਨਵਰ ਬੰਦ ਨੇ, ਹੁਣ ਛੱਡ ਦਿੰਦੇ ਆ ਬਈ ਆਪਾਂ ਇੱਧਰਲੇ। ਪਹਿਲਾਂ ਆਪਾਂ ਛੱਡਦੇ ਆ ਟਰਕੀਆਂ ਨੂੰ। ਇੱਧਰ ਨੇ ਆਪਣੇ ਟਰਕੀ। ਆਜੋ ਵੀ ਟਰਕੀਓ, ਬਾਹਰ ਆਜੋ। ਚਲੋ ਬਈ ਸ਼ਾਬਾਸ਼, ਆਜੋ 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 ਆਜੋ। ਕੀ ਬਾਤ ਹੈ, ਵਾਹ ਬਈ ਵਾਹ, ਵੈਰੀ ਗੁੱਡ। ਹਾਂਜੀ ਲੈਲਾ ਮਜਨੂ, ਤੁਸੀਂ ਅੰਦਰ ਚਲੋ ਚਲੋ ਚਲੋ, ਤੁਹਾਡੇ ਅੰਦਰ ਜਾਣ ਦਾ ਟਾਈਮ ਹੋ ਗਿਆ। ਸ਼ਾਬਾਸ਼, ਵੈਰੀ ਗੁੱਡ।
ਆ ਜਾਓ ਵੀ ਵੱਡੇ ਅਸੀਲੋ, ਤੁਸੀਂ ਵੀ ਬਾਹਰ ਆ ਜਾਓ। ਚਲੋ ਬਈ, ਗੁੱਡ ਮਾਰਨਿੰਗ, ਸ਼ਾਬਾਸ਼, ਚਲੋ ਚਲੋ ਚਲੋ। ਹੁਣ ਵਾਰੀ ਹੈ ਮਿੱਤਰੋ ਬ੍ਰਹਮਾ ਮੁਰਗੀ ਦੀ, ਉਹਦੇ ਬੱਚਿਆਂ ਦੀ, ਤੇ ਇਹਨਾਂ ਦੇ ਨਾਲ ਹੁੰਦੀ ਆ ਅਮਰੀਕਨ ਮੁਰਗੀ। ਆ ਜਾ ਵੀ ਅਮਰੀਕਨ ਮੁਰਗੀਏ, ਆਇਓ ਵੀ। ਦੇਖੋ ਵੀ ਬ੍ਰਹਮਾ ਦੀ ਗੈਂਗ ਕਿੱਡੀ ਵੱਡੀ ਆ। ਫਰੋਜ਼ਲ ਵੀ ਨਾਲ ਵੜੀ ਫਿਰਦੀ ਆ ਇਹਨਾਂ ਦੇ। ਚੱਲ ਵੀ ਫਰੋਜ਼ਲ, ਬਾਹਰ ਚੱਲ, ਆਇਆ ਆਇਆ ਆਇਆ, ਸ਼ਾਬਾਸ਼। ਆ ਰਹਿ ਗਏ ਬਈ ਲਾਸਟ ਬੈਂਟਮ ਮੁਰਗਾ ਮੁਰਗੀ ਤੇ ਨਾਲੇ ਚਕੋਰਾਂ ਆਪਣੀਆਂ। ਹਾਂ ਵੀ ਬੈਂਟਮ, ਆਇਓ ਬਾਹਰ, ਗੁੱਡ ਮਾਰਨਿੰਗ। ਤੇ ਨਾਲੇ ਚਕੋਰਾਂ ਤੁਸੀਂ ਵੀ ਆਇਓ, ਆ ਜਾ, ਆਜੋ ਵੀ ਬੈਂਟਮ ਨਾਲੇ ਚਕੋਰਾਂ, ਗੁੱਡ ਮਾਰਨਿੰਗ। ਚਲੋ ਬਈ, ਚਲੋ ਚਲੋ ਚਲੋ, ਸ਼ਾਬਾਸ਼, ਵੈਰੀ ਗੁੱਡ। ਇਧਰਲੇ ਜਾਨਵਰ ਵੀ ਛੱਡਤੇ ਸਾਰੇ ਬਾਹਰ ਬਈ, ਤੇ ਹੁਣ ਵਾਰੀ ਆ ਬਈ ਡਕਸ ਦੇ ਬੱਚਿਆਂ ਦੀ, ਇਹਨਾਂ ਨੂੰ ਛੱਡਦੇ ਆਂ ਆਪਾਂ। ਇਹ ਹੁੰਦੇ ਨੇ ਮਾਸਟਰ ਕੇਜ ਦੇ ਅੰਦਰ। ਆਜੋ ਫਿਰ ਕੱਢੀਏ, ਆਜੋ ਵੀ। ਆ ਗਏ ਮਿੱਤਰੋ ਆਪਣੇ 3 ਇਡੀਅਟ। ਤਾਂ ਬਈ ਆਪਾਂ 3 ਇਡੀਅਟ ਰੱਖਤਾ ਇਹਨਾਂ ਦਾ ਨਾਮ। ਬਹੁਤ ਸਾਰੇ ਭਰਾਵਾਂ ਦੇ ਕਮੈਂਟ ਸੀ ਵੀ 3 ਇਡੀਅਟ ਰੱਖੋ, ਤਾਂ ਬਈ ਆਪਾਂ 3 ਇਡੀਅਟ ਰੱਖਤਾ। ਹੁਣ ਇਹ ਜਾਣਗੇ ਸਿੱਧਾ ਪਾਣੀ 'ਚ। ਆ ਵੜ ਗਏ ਬਈ, ਦੇਖੋ ਹੁਣ, ਦੇਖੋ ਮਿੱਤਰੋ ਇਹ ਕਿੰਨੇ ਵੱਡੇ ਹੋ ਗਏ ਬਈ, ਐਨ ਪੂਰੀਆਂ ਵਧੀਆ ਤਾਰੀਆਂ ਲਾਉਣ ਲੱਗ ਗਏ, ਸਵੀਮਿੰਗ ਕਰਨ ਲੱਗ ਗਏ ਬਈ ਇਹ। ਤੇ ਬਾਕੀ ਤੁਸੀਂ ਆਪ ਦੇਖੋ ਬਈ ਕਿੰਨੀ ਗਰੋਥ ਹੋ ਗਈ। ਜਿੱਦੇ ਆਪਾਂ ਇਹਨਾਂ ਦਾ ਨਾਮ ਰੱਖਿਆ ਉਹਦੇ ਬਹੁਤ ਛੋਟੇ ਜਿਹੇ ਸੀ। ਬਾਕੀ ਬਈ ਸੋਹਣੇ ਬਹੁਤ ਲੱਗਦੇ ਨੇ। ਦੇਖੋ ਬਈ ਸਵੀਮਿੰਗ ਕਰਦੇ ਵੀ ਕਿੰਨੇ ਪਿਆਰੇ ਲੱਗਦੇ ਆ ਛੋਟੇ ਜਿਹੇ। ਹਾਂ ਵੀ ਟਰਕੀ, ਤੂੰ ਇੱਥੇ ਕੀ ਕਰਦਾ? ਚੱਲ ਉਧਰ, ਤੈਨੂੰ ਨਹੀਂ ਬੁਲਾਇਆ ਸੀ। ਹਾਂ, ਅਸੀਂ ਉਹਨਾਂ ਨਾਲ ਗੱਲ ਕਰੀ ਜਾਂਦੇ 3 ਇਡੀਅਟ ਨਾਲ, ਠੀਕ ਆ? ਤੂੰ ਪਰਾਂ ਭੱਜ। ਤੇ ਬਈ 3 ਇਡੀਅਟ ਤਾਂ ਨਾਮ ਰੱਖਿਆ ਇਹਨਾਂ ਦਾ, ਇਹ ਸ਼ਰਾਰਤੀ ਬਹੁਤ ਨੇ, ਤਾਂ ਕਰਕੇ 3 ਇਡੀਅਟ ਇਹਨਾਂ ਤੇ ਸੂਟ ਕਰਦਾ ਸੀਗਾ, ਤਾਂ ਰੱਖਤਾ। ਆਓ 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 ਆਓ, ਆਇਓ ਆਇਓ, ਆ ਆ ਆ ਆ ਆ, ਚਲੋ ਵੀ ਖਾਓ ਖਾਓ ਖਾਓ, ਸ਼ਾਬਾਸ਼, ਆਇਓ ਸਾਰੇ। ਆ ਆ ਆ ਆ, ਜਿਹੜੇ ਰਹਿ ਗਏ ਉਹ ਵੀ ਆਇਓ। ਡਕਸ ਦੇ ਬੱਚਿਆਂ ਨੂੰ ਅੰਦਰ ਸੁੱਟ ਦਿੰਦੇ ਆ ਦਾਣੇ। ਲਓ ਵੀ ਖਾਓ, ਆ ਲਓ ਵੀ ਇੱਕ ਮੁੱਠੀ ਹੋਰ ਲਓ, ਚੱਕੋ ਖਾਓ। ਆ ਲਓ ਨੂਨ ਖਾ ਲਓ, ਚੱਕੋ ਖਾ ਲਓ ਖਾ ਲਓ, ਚੱਟ ਲਓ। ਚੱਲ ਚਾਤਰੋ, ਤੂੰ ਵੀ ਚੱਟ ਲੈ। ਆ ਜਾਓ ਬਈ, ਤੁਹਾਨੂੰ ਇੱਕ ਚੀਜ਼ ਦਿਖਾਵਾਂ। ਆਪਣੀ ਆਹ ਕਾਲੀ ਮੁਰਗੀ ਨੇ ਪਤਾ ਕੀ ਕਰਿਆ? ਇੱਥੇ ਆਂਡੇ ਦਿੱਤੇ 10 11, ਤੇ 10 11 ਆਂਡੇ ਦੇ ਕੇ ਤੇ ਇੱਥੇ ਸੇਵਾ ਮੰਗ ਲਈ, ਉੱਤੇ ਬਹਿ ਗਈ ਆਂਡਿਆਂ ਦੇ। ਅੱਜ ਇਹਨੂੰ ਚੌਥਾ ਪੰਜਵਾਂ ਦਿਨ ਆ ਆਂਡਿਆਂ ਤੇ ਬਹਿੰਦੀ ਨੂੰ। ਸਾਨੂੰ ਕਿਸੇ ਨੂੰ ਨਹੀਂ ਪਤਾ ਲੱਗਿਆ ਵੀ ਮੁਰਗੀ ਇੱਥੇ ਬਹਿੰਦੀ ਆ ਤੇ ਆਂਡੇ ਇੱਥੇ ਧਰਦੀ ਆ, ਨਹੀਂ ਤਾਂ ਅਸੀਂ ਆਂਡੇ ਚੱਕ ਲੈਣੇ ਸੀ। ਕੱਲ ਪਤਾ ਲੱਗਿਆਗਾ ਵੀ ਇਹਨੇ ਇੱਥੇ ਆਂਡੇ ਧਰ ਰੱਖੇ ਨੇ। ਤਾਂ ਬਈ ਆਹ ਮੁਰਗੀ ਨੂੰ ਅੱਜ ਆਪਾਂ ਸੇਵਾ ਬਿਠਾਵਾਂਗੇ। ਬਹਿਓ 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 ਬਹਿਓ। 3 4 ਚਾਰ ਉਤਰਿਆ ਏ ਬਈ ਇਕੱਠੇ। ਆ ਜਾਓ ਬਈ, ਆਪਾਂ ਆਹ ਗਿਫਟ ਦੀ ਅਨਬਾਕਸਿੰਗ ਕਰ ਦਿਆਂਗੇ। ਆਹ ਗਿਫਟ ਦੇ ਕੇ ਗਏ ਸੀ ਆਪਾਂ ਨੂੰ ਉਹ ਬਾਈ ਹੋਰੀ ਜਿਨ੍ਹਾਂ ਤੋਂ ਆਪਾਂ ਇਨਕਿਊਬੇਟਰ ਲਿਆਂਦਾ ਸੀ, HR ਬਾਈ ਇਨਕਿਊਬੇਟਰ ਵਾਲੇ। ਤਾਂ ਉਹ ਬਾਈ NGO ਵੀ ਚਲਾਉਂਦੇ ਨੇ, ਤਾਂ ਬਹੁਤ ਵਧੀਆ ਕੰਮ ਕਰਦੇ ਆ, ਬਹੁਤ ਸੇਵਾ ਕਰਦੇ ਆ। ਤੇ ਉਸ ਦਿਨ ਆਪਣੇ ਘਰੇ ਆ ਕੇ ਗਏ ਸੀ, ਮੈਂ ਸ਼ਾਰਟ ਵੀ ਪਾਇਆ ਸੀ, ਤਾਂ ਉਹਦੇ ਗਿਫਟ ਦੇ ਕੇ ਗਏ ਸੀ। ਤਾਂ ਅੱਜ ਆਪਾਂ ਖੋਲਦੇ ਆ ਤੇ ਦੇਖਦੇ ਆ ਇਹਦੇ ਅੰਦਰ ਕੀ ਆ। ਆਜੋ ਫਿਰ ਖੋਲੀਏ, ਤਾਂ ਦੇਖਾਂਗੇ ਕੀ ਚੀਜ਼ ਆ ਬਈ ਅੰਦਰ।
ਕੀ ਨਿਕਲਿਆ?
ਲਓ ਜੀ, ਆ ਗਈ ਪਹਿਲੀ ਚੀਜ਼। ਆ ਕੀ ਨਿਕਲਿਆ?
Temperature clock, humidity clock.
Humidity, ਹਾਂ, ਇੱਕ ਆ ਨਿਕਲਿਆ ਬਈ। ਪਹਿਲੀ ਚੀਜ਼ ਤਾਂ ਆ ਗਈ। ਇਹ ਮੇਰੇ ਖਿਆਲ ਚ ਉਹ ਆ ਜਿਹੜਾ ਇਨਕਿਊਬੇਟਰ ਦੇ ਅੰਦਰ ਲੱਗੂਗਾ, ਹਨਾ? ਤਾਂ ਬਈ ਆ ਗਿਆ, ਕੀ ਆ ਗਿਆ? ਇਹ ਕੀ ਨੇ?
ਕੀ ਹੈ ਦੇਖ ਅੰਦਰ
ਆ ਕੀ ਹੈ? ਦੇਖੀ ਖੋਲ ਕੇ ਅੰਦਰ।
ਕੀ ਜੁਗਾੜ ਹੈ?
ਪੋਨੀਅਰ ਰੂਮ Thermometer.
Thermometer ਹੈ।
Thermometer ਆ, ਹਨਾ? ਅੱਛਾ, ਕੀ ਬਾਤ ਹੈ। ਇਹ ਆਪਾਂ ਲਿਆਉਣਾ ਵੀ ਸੀਗਾ ਖੁੱਡਿਆਂ ਦੇ ਅੰਦਰ ਲਾਉਣ ਵਾਸਤੇ, ਤਾਂ ਕਿ ਖੁੱਡਿਆਂ ਦਾ ਟੈਂਪਰੇਚਰ ਪਤਾ ਲੱਗ ਸਕੇ। ਬਾਕੀ ਬਈ ਇਹ ਗਿਫਟ ਆ ਗਿਆ ਆਪਾਂ ਨੂੰ, ਤੇ ਬਹੁਤ ਵਧੀਆ ਚੀਜ਼ ਦੇ ਕੇ ਗਏ ਨੇ ਬਾਈ ਗਿਫਟ, ਆਪਣੇ ਕੰਮ ਦੀ ਚੀਜ਼ ਦੇ ਕੇ ਗਏ ਨੇ, ਹਨਾ? ਆ ਵੀ ਆਪਣੇ ਕੰਮ ਦਾ ਗਾ। ਇਹ ਆਪਾਂ ਲਾਵਾਂਗੇ ਇਨਕਿਊਬੇਟਰ ਦੇ ਅੰਦਰ, ਤਾਂ ਬਈ ਉੱਥੇ ਆ ਦੱਸੂਗਾ, ਹਨਾ, ਵੀ ਹਿਊਮਿਡਿਟੀ ਕਿੰਨੀ ਰੱਖਣੀ ਆ, ਲੈਵਲ ਕਿੰਨਾ ਰੱਖਣਾ, ਉਹਦੇ ਨਾਲ ਰਿਜ਼ਲਟ ਵਧੀਆ ਆਉਂਦਾ ਬੱਚੇ ਕਢਾਉਣ ਵਾਲੀ ਮਸ਼ੀਨ ਦਾ। ਇਹਦੇ ਲਈ ਬਾਈ ਹੋਰਾਂ ਦਾ ਬਹੁਤ ਬਹੁਤ ਧੰਨਵਾਦ। ਤਾਂ ਆਹ Thermometer ਬਈ ਪੋਲਟਰੀ ਫਾਰਮ 'ਚ ਵੀ ਲੱਗਦੇ ਨੇ, ਕਬੂਤਰਾਂ ਵਾਲੇ ਖੁੱਡਿਆਂ 'ਚ ਵੀ ਲੱਗਦੇ ਨੇ, ਸਾਰੇ ਕਿਤੇ ਲੱਗ ਜਾਂਦੇ ਨੇ ਯਾਰ ਬਈ, ਜਿੱਥੇ ਹਨਾ ਟੈਂਪਰੇਚਰ ਦੀ ਲੋੜ ਆ, ਵੀ ਆਪਾਂ ਨੂੰ ਪਤਾ ਨਹੀਂ ਵੀ ਟੈਂਪਰੇਚਰ ਕਿੱਥੋਂ ਤੱਕ ਜਾ ਰਿਹਾ ਹੈਗਾ, ਤਾਂ ਉਸ ਹਿਸਾਬ ਨਾਲ ਆਪਾਂ ਘਟਾ ਵਧਾ ਸਕਦੇ ਆ। ਤਾਂ ਬਈ ਆਹ ਤਾਂ ਬਹੁਤ ਕੰਮ ਦੀਆਂ ਚੀਜ਼ਾਂ ਨੇ। ਆਜੋ ਫਿਰ ਆਪਾਂ ਇਹਨਾਂ ਨੂੰ ਖੁੱਡਿਆਂ 'ਚ ਲਾਉਂਦੇ ਆ। ਪਹਿਲਾ Thermometer ਲਾਵਾਂਗੇ ਬਈ ਆਪਾਂ ਮਾਸਟਰ ਕੇਜ ਦੇ ਅੰਦਰ। ਆ ਤਾਰ ਹੀ ਦੇ ਆਵਣ, ਮੈਂ ਕਹਿਣਾ ਜਾ ਕੇ ਇੰਚ ਪੇ ਦਿੰਨਾ ਮੈਂ। ਲਓ ਜੀ, ਟੇਪ ਉਤਰ ਗਈ। ਆਜੋ ਫਿਰ ਚੱਲ ਕੇ ਲਾਈਏ ਅੰਦਰ। ਹਾਂ ਵੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦੇ? ਆਹ ਦੇਖੋ, ਤੁਹਾਡੇ ਵਾਸਤੇ ਨਵਾਂ ਪੁਰਜਾ ਲਿਆਂਦਾ ਗਾ। ਤਾਂ ਬਈ ਇੱਥੇ ਲਾ ਦਿੰਨੇ ਆਪਾਂ ਕੰਧ ਤੇ, ਬਾਕੀ ਆਪਾਂ ਬਾਅਦ ਚੋਂ ਸੈਟਿੰਗ ਚੇਂਜ ਕਰ ਦਾਂਗੇ ਜੇ ਲੋੜ ਪਈ ਤਾਂ। ਲਓ ਜੀ, ਲੱਗ ਗਿਆ। ਬਾਕੀ ਬਈ ਇਹ ਜਦੋਂ ਸਰਦੀਆਂ ਆ ਗਈਆਂ ਹਨਾ, ਸਿਆਲ ਆ ਗਏ, ਉਦੋਂ ਬਹੁਤ ਕੰਮ ਦੇਊ ਆਪਾਂ ਨੂੰ। ਉਦੋਂ ਅੰਦਰ ਦੱਸਿਆ ਕਰੂ ਵੀ ਅੰਦਰ ਕਿੰਨੀ ਕੁ ਠੰਡ ਆ, ਤਾਂ ਬਈ ਉਸ ਹਿਸਾਬ ਨਾਲ ਆਪਾਂ ਚਿੜੀਆਂ ਵਾਲੇ ਪਿੰਜਰੇ ਨੂੰ ਕਵਰ ਕਰ ਸਕਦੇ ਆ, ਬੰਦ ਕਰ ਸਕਦੇ ਆ ਸਾਈਡਾਂ ਤੋਂ। ਤਾਂ ਬਹੁਤ ਵਧੀਆ ਗੱਲ ਆ ਵੀਰੇ, ਬਹੁਤ ਹੈਲਪ ਕਰੂ ਇਹ ਆਪਣੀ। ਆਜੋ ਫਿਰ ਕਰੀਏ ਬੰਦ। ਆ ਬੈਠੀ ਆ ਕਾਲੀ ਮੁਰਗੀ, ਆਜੋ ਇਹਨੂੰ ਫੜੀਏ ਤੇ ਦੇਖੀਏ ਇਹਦੇ ਆਂਡਿਆਂ 'ਚ ਬੱਚੇ ਬਣ ਗਏ ਕਿ ਨਾ। ਆ ਜਾ। ਨਾ ਨਾ, ਖੁੱਡੇ 'ਚ ਨਹੀਂ, ਉਰੇ ਫਿਰ ਲੂ ਇੱਕ ਵਾਰੀ। ਮੈਨੂੰ ਲੱਗਦਾ ਯਾਰ ਬੱਚੇ ਵੀ ਬਣਨ ਲੱਗ ਗਏ ਆਂਡਿਆਂ 'ਚ। ਕੈਂਡਲਿੰਗ ਕਰਕੇ ਦੇਖੀ।
ਹੈਂ, ਹੋ ਗਿਆ ਕੰਮ, ਲੱਗੇ ਬਣਨ। ਤਾਂ ਮਿੱਤਰੋ ਬੱਚੇ ਵੀ ਬਣਨ ਲੱਗ ਗਏ ਬਈ, ਸਹੀ ਗੱਲ ਹੈ ਹਨਾ। ਇੱਧਰ ਬਣੀ ਜਾਂਦਾ, ਖੜ ਜੇ ਇੱਕ ਹੋਰ ਦੇਖੀਏ। ਕਿਆ ਬਾਤ ਹੈ ਯਾਰ, ਅੰਡਿਆਂ 'ਚ ਤਾਂ ਬੱਚੇ ਵੀ ਬਣੇ ਪਏ ਨੇ ਯਾਰ। ਤਾਂ ਬਈ ਆਪਾਂ ਨੂੰ ਅੱਜ ਪਤਾ ਲੱਗਿਆਗਾ ਹਫ਼ਤੇ ਬਾਅਦ ਤਾਂ ਮੁਰਗੀ ਨੇ ਇੱਥੇ ਸਾਰੀ ਆਪਦੇ ਆਂਡਿਆਂ ਦੀ ਲੜੀ ਦੇ ਕੇ ਆਪਦੇ ਆਪ ਹੀ ਇੱਥੇ ਬੈਠਣ ਲੱਗ ਗਈ ਹਨਾ। ਫਿਰ ਆਪਾਂ ਸਾਰੇ ਅੰਡੇ ਚੱਕ ਲੈਨੇ ਆ। ਤਿੰਨ ਆਹ ਦੇਖੀ ਬੈਂਟਮਾਂ ਦਾ ਲੱਗਦਾ ਹਨਾ, ਹੌਲੀ ਜੇ ਤੇਰੀ। ਤਿੰਨ ਅੰਡੇ ਆ ਗਏ ਬਈ। ਤਾਂ ਬਈ ਟੋਟਲ ਹੋ ਗਏ 1 2 3 4 5 6 7 8 9 10 11, 11 ਅੰਡੇ ਨੇ। ਆਹ ਦੇਖੋ ਬਈ, ਆਹ ਬਣਾ ਲਈ ਜਗ੍ਹਾ ਆਪਾਂ, ਬਰੇਤੀ ਪਾਤੀ ਇੱਟਾਂ ਲਾ ਕੇ ਐ ਫਲੋਟ। ਤਾਂ ਬਈ ਇਹਦੇ ਤੇ ਆਂਡੇ ਰੱਖਦੇ ਆ ਤੇ ਮੁਰਗੀ ਬਿਠਾਉਂਦੇ ਆ। ਤੇ ਆਹ ਅੰਡਿਆਂ ਚੋਂ ਬਈ ਬੱਚੇ ਜਲਦੀ ਨਿਕਲੇ ਆਉਣਗੇ, ਕਿਉਂਕਿ ਬਈ ਮੁਰਗੀ ਨੂੰ ਘੱਟੋ ਘੱਟ ਇੱਕ ਹਫ਼ਤਾ ਹੋ ਗਿਆ ਬੈਠੀ ਨੂੰ। ਆ ਸੀ ਬਈ ਲਾਸਟ ਆਂਡਾ, ਇਹ ਬੈਂਟਮਾਂ ਦਾ ਲੱਗਦਾ, ਬਾਕੀ ਬੱਚਾ ਨਿਕਲੇ ਤੋਂ ਪਤਾ ਲੱਗੂਗਾ। ਤੇ ਇਹ ਵੀ ਆਪਾਂ ਰੱਖਤਾ। ਤਾਂ ਬਈ ਸਾਰੇ ਅੰਡੇ ਰੱਖਤੇ ਆਪਾਂ। ਆ ਫੜ ਲਈ ਬਈ ਮੁਰਗੀ, ਆ ਜਾਓ ਫਿਰ ਬਿਠਾਈਏ। ਆਂਡੇ ਇਹਦੇ ਕਰਤੇ ਸੈੱਟ ਆਪਾਂ ਸਾਰੇ ਅੰਦਰ, 11 ਦੇ 11 ਅੰਡੇ। ਲੈ ਵੀ ਬੈਠ ਫਿਰ। ਤੇ ਬੱਚੇ ਜਲਦੀ ਨਿਕਲੇ ਆਉਣਗੇ, 12-13 ਦਿਨਾਂ 'ਚ ਬੱਚੇ ਨਿਕਲੇ ਆਉਣਗੇ, ਵੱਧ ਤੋਂ ਵੱਧ 15 ਦਿਨਾਂ 'ਚ। ਆਪ ਹੀ ਆਂਡੇ ਧਰੇ, ਆਪ ਹੀ ਜਗ੍ਹਾ ਲੱਭੀ, ਆਪ ਹੀ ਬਹਿ ਗਈ ਆ ਕੇ ਉੱਤੇ। ਤਾਂ ਆਹ ਸੀ ਇਹਦੀ ਆਟੋਮੈਟਿਕ ਸੇਵਾ। ਤਾਂ ਹੁਣ ਆਪਾਂ ਕਰਦੇ ਆ ਡੋਲੀ ਬੰਦ ਤੇ ਦੇਖਦੇ ਆ ਆਂਡੇ ਐਕਸੈਪਟ ਕਰ ਲਏ ਕਿ ਨਾ ਥੋੜੇ ਟਾਈਮ ਤੱਕ। ਇੱਕ Thermometer ਬਈ ਆਪਾਂ ਇੱਧਰ ਲਾ ਦਿੰਨੇ ਆ ਕਬੂਤਰਾਂ ਵਾਲੇ ਖੁੱਡੇ 'ਚ, ਜਿਹੜੇ ਆਪਣੇ ਵੱਡੇ ਕਬੂਤਰ ਨੇ ਆਹ, ਇਹਨਾਂ ਵਾਲੇ ਖੁੱਡੇ 'ਚ ਲਾ ਦਿੰਨੇ ਆ। ਤੇ ਇਹਨੂੰ ਲਾਵਾਂਗੇ ਆਪਾਂ ਕਿੱਥੇ ਲਾਈਏ, ਪਹਿਲਾਂ ਗੇਟ ਬੰਦ ਕਰ ਲਈਏ। ਲਾਈਟ ਦੇ ਥੱਲੇ ਬਹੁਤ ਸੋਹਣਾ ਲੱਗੂ ਬਈ, ਆਹ ਲਾਈਟ ਦੇ ਥੱਲੇ, ਇਹਦੇ ਆਹ ਗੋਲ ਲਾਈਟ ਦੇ ਇੱਥੇ ਬਾਹਲੀ ਘੈਂਟ ਚੀਜ਼ ਲੱਗੂਗੀ। ਇਹ ਚੱਕ, ਆਹ ਡਬਲ ਟੇਪ ਲੱਗੀ ਆ ਬਈ। ਲਓ ਬਈ ਲੱਗ ਗਿਆ। ਦੇਖੋ ਮਿੱਤਰੋ ਇੱਥੇ ਲਾਤਾ, ਬਹੁਤ ਘੈਂਟ ਲੱਗਦਾ। ਆ ਜਾਓ ਵੀ ਕਿੱਧਰ ਲਾ ਦਈਏ। ਇਹ ਨੇ ਆਪਣੀਆਂ ਕਬੂਤਰੀਆਂ, ਇੱਥੇ ਲਾ ਦਿੰਨੇ ਆ। ਜੱਚ ਗਿਆ ਕੰਮ। ਚਲੋ ਵੀ ਉੱਧਰ ਚਲੋ, ਭਾਜੋ। ਆਪਾਂ ਆ ਗਏ ਬਈ ਕੋਠੀ ਤੇ, ਆਹ ਖੁੱਡੇ 'ਚ Thermometer ਲਾਉਣ। ਤੇ ਬਈ ਕਾਲਾ ਚੀਨਾ ਬੱਚਾ ਦੇਖੋ ਇੱਧਰ ਵੜਿਆ ਫਿਰਦਾ। ਉਹ ਦੋਨੇ ਨਵੇਂ, ਦੂਜਾ ਵੀ, ਉਹ ਦੂਜਾ ਵੀ ਨੀਲਾ ਜਿਹਾ ਵੀ, ਕਾਲਾ ਚੀਨਾ ਤੇ ਨੀਲਾ ਦੋਨੇ ਪਹਿਲੀ ਵਾਰ ਉੱਡੇ ਸੀ ਤੇ ਦੋਨੇ ਵਾਪਸ ਆ ਰਹੇ ਨੇ ਦੇਖੋ।
ਲਿਆ, ਚੱਲ ਵੀ ਅੰਦਰ। ਬਹੁਤ ਸੋਹਣਾ ਉੱਡੇ ਨੇ ਬਈ ਬੱਚੇ ਦੋਨੇ। ਲਿਆ ਇੱਧਰ। ਦੇਖੋ ਬਈ, ਆਹ ਸੀ ਕਾਲਾ ਚੀਨਾ ਬੱਚਾ। ਸੱਚੀ ਪਹਿਲੀ ਵਾਰ ਉੱਡਿਆ ਬਈ, ਨਾ ਕਦੇ ਛਤਰੀ ਤੇ ਬਿਠਾਇਆ, ਨਾ ਕਦੇ ਜਾਲ ਚ ਪਾਇਆਗਾ। ਆਹ ਤਾਂ ਆਪਾਂ ਕਦੇ ਉਡਾਇਆ ਹੀ ਨਹੀਂ ਹੈਗਾ। ਲੈ ਵੀ ਚੱਲ ਅੰਦਰ, ਵੈਰੀ ਗੁੱਡ। ਆਹ Thermometer ਲਾਵਾਂਗੇ ਬਈ ਆਪਾਂ ਆਹ ਬੱਚੇ ਵਾਲੇ ਖੁੱਡੇ ਦੇ ਅੰਦਰ, ਤੇ ਇੱਥੇ ਲਾ ਦਈਏ। ਮੈਂ ਕਹਿਣਾ ਯਾਰ, ਇੱਥੇ ਤਾਂ ਗੱਲ ਨਹੀਂ ਬਣਨੀ, ਉੱਥੇ ਲਾਉਣੇ ਆ, ਉੱਥੇ ਇੱਥੇ ਉਰੇ ਬਣੂ ਗੱਲ। ਸ਼ੀਸ਼ੇ ਤੇ ਨਾਲੇ ਵਧੀਆ ਚਿਪਦਾਗਾ। ਲੋ ਬਈ ਮਿੱਤਰੋ, ਓਕੇ ਦੀ ਰਿਪੋਰਟ ਆ। ਇੱਧਰ ਵੀ ਲੱਗ ਗਿਆ। ਆਜੋ ਫਿਰ ਚੱਲੀਏ। ਲੋ ਬਈ ਖਾਓ। ਆਜਾ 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 ਆਜਾ, ਕੋਠੇ ਵਾਲੀ ਛਾਤਰੀ ਤੇ ਆਊ, ਆਜਾ। ਇਹ ਚੱਕ ਬਈ, ਬਹਿ ਗਿਆ ਲਾਸਟ ਕਬੂਤਰ ਵੀ।
ਕੰਗ੍ਰੈਚੁਲੇਸ਼ਨ।